ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ। ਸੰਗਤ ਜੀ ਆਓ ਗੁਰਬਾਣੀ ਵਿਚਾਰੀਏ। ਅੱਜ ਕਈ ਦਿਨਾਂ ਤੋਂ ਬਾਅਦ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਵਿਚਾਰ ਸਾਂਝੀ ਕਰਨ ਜਾ ਰਹੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਕਈ ਰੋਜ਼ ਤੋਂ ਪ੍ਰਭਾਤ ਫੇਰੀਆਂ ਦੇ ਵਿੱਚ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਕਰਕੇ ਅੱਜ ਕੁਝ ਸਮਾਂ ਕੱਢ ਕੇ ਕਈ ਦਿਨਾਂ ਬਾਅਦ ਆਪ ਸੰਗਤਾਂ ਦੇ ਨਾਲ ਗੁਰਬਾਣੀ ਵਿਚਾਰ ਸਾਂਝੀ ਕਰਨ ਜਾ ਰਹੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝੇ ਕਰਨੇ ਆਰੰਭ ਕੀਤੇ ਹੋਏ ਹਨ। ਦੋ ਸ਼ਲੋਕ ਹੁਣ ਤੱਕ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਇਸ ਬਾਣੀ ਦਾ ਸਿਰਲੇਖ ਜਿਹੜਾ ਹੈ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਸਹਸਕ੍ਰਿਤੀ, ਇਹਨੂੰ ਸੰਸਕ੍ਰਿਤ ਉਚਾਰਨ ਨਹੀਂ ਕਰਨਾ, ਜਾਂ ਕਈ ਸੰਸਕ੍ਰਿਤੀ ਕਹਿ ਜਾਂਦੇ ਨੇ, ਬਹੁਤ ਘੱਟ ਨੇ ਪਰ ਜਿਹੜੇ ਇਸ ਤਰ੍ਹਾਂ ਕਹਿੰਦੇ ਨੇ, ਪਰ ਅਸਲੀ ਸ਼ਬਦ ਸਹਸਕ੍ਰਿਤੀ ਹੈ। ਉਸ ਤੋਂ ਬਾਅਦ ਮੂਲ ਮੰਤਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਸ ਤੋਂ ਬਾਅਦ ਕਤੰਚ ਮਾਤਾ ਕਤੰਚ ਪਿਤਾ, ਇੱਥੋਂ ਸ਼ਲੋਕਾਂ ਦੀ ਆਰੰਭਤਾ ਹੁੰਦੀ ਹੈ। ਅੱਜ ਤੀਸਰਾ ਸ਼ਲੋਕ ਜਿਹੜਾ ਹੈ ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਉਚਾਰਨ ਕਿਵੇਂ ਕਰਨਾ ਹੈ ਉਹ ਉਚਾਰਨ ਕਰੀਏ। ਮਿਥਿਅੰਤ ਦੇਹੰ ਖੀਣੰਤ ਵਲਨੰ ਵਰਤੰਤ ਜ਼ਰੂਆ ਹਿਤਯੰਤ ਮਾਇਆ ਅਤਿਅੰਤ ਆਸਾ ਆਥਿਤਯ ਭਵਨੰ ਗਨੰਤ ਸੁਆਸਾ ਭਿਆਨ ਧਰਮੰ ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰਿਅੰ ਨਾਨਕ ਗੋਬਿੰਦ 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 ਗੋਪਾਲ ਕਿਰਪਾ। ਸੋ ਇਸ ਤਰ੍ਹਾਂ ਇਸ ਸ਼ਲੋਕ ਦਾ ਉਚਾਰਨ ਕਰਨਾ ਹੈ। ਆਓ ਹੁਣ ਸੰਖੇਪ ਵਿੱਚ ਵਿਚਾਰ ਕਰੀਏ। ਮਿਥਿਅੰਤ, ਮੰਮੇ ਸਿਹਾਰੀ ਥੱਥਾ, ਪੈਰ ਦੇ ਵਿੱਚ ਜ਼ਈਆ ਉੱਤੇ ਟਿੱਪੀ ਤੱਤਾ। ਇਸ ਦਾ ਉਚਾਰਨ ਜ਼ਈਆ ਜਿਹੜਾ ਹੈ ਕਿਵੇਂ ਉਚਾਰਨਾ ਹੈ, ਉਹਦਾ ਨਿਯਮ ਕਿਵੇਂ ਹੈ। ਜੇ ਇਸ ਤਰ੍ਹਾਂ ਅੱਧਾ ਜ਼ਈਆ ਪੈਰ ਵਿੱਚ ਹੋਵੇ ਤਾਂ ਉਸ ਦਾ ਉਚਾਰਨ ਸਿਹਾਰੀ ਪਲੱਸ ਐੜਾ। ਤੋਂ ਫਿਰ ਮੰਮੇ ਸਿਹਾਰੀ ਜਿਹੜੀ ਜ਼ਈਏ ਤੋਂ ਸਿਹਾਰੀ ਬਣੀ ਉਹ ਥੱਥੇ ਤੇ, ਨਾਲ ਐੜਾ ਟਿੱਪੀ ਐੜੇ ਤੇ, ਨਾਲ ਤੱਤਾ। ਜਿਵੇਂ ਇੱਥੇ ਲਿਖਿਆ ਹੋਇਆ ਮੰਮੇ ਸਿਹਾਰੀ ਥੱਥੇ ਸਿਹਾਰੀ ਐੜੇ ਟਿੱਪੀ ਤੱਤਾ। ਮਿਥਿਅੰਤ, ਮਿਥ ਸੰਸਕ੍ਰਿਤ ਵਿੱਚ ਝੂਠ ਨੂੰ ਕਹਿੰਦੇ ਨੇ। ਮਿਥਿਅੰਤ ਦੇਹੰ ਤੋਂ ਭਾਵ ਹੈ ਨਾਸ਼ਵਾਨ ਦੇਹੀ, ਜਿਹੜੀ ਨਹੀਂ ਰਹਿਣੀ।
ਇਹ ਦੇਹੀ ਨਾਸ਼ਵਾਨ ਹੈ। ਖੀਣੰਤ ਵਲਨੰ, ਵਲ ਰੋਜ਼ ਖੀਣ ਹੁੰਦਾ ਜਾ ਰਿਹਾ, ਘਟਦਾ ਜਾ ਰਿਹਾ। ਵਰਤੰਤ ਜ਼ਰੂਆ, ਜ਼ਰੂਆ ਕਹਿੰਦੇ ਬੁਢੇਪੇ ਨੂੰ, ਵਰਤੰਤ ਤੋਂ ਭਾਵ ਵਾਧਾ, ਬੁਢੇਪਾ ਵਧਦਾ ਜਾ ਰਿਹਾ। ਹਿਤਯੰਤ, ਇਹ ਜਿਹੜਾ ਸ਼ਬਦ ਫੇਰ ਹਾਏ ਸਿਹਾਰੀ ਤੱਤਾ, ਪੈਰ 'ਚ ਜਈਆ ਟਿੱਪੀ ਤੱਤਾ, ਤੋ ਇਹਦਾ ਉਚਾਰਨ ਵੀ ਸਿਹਾਰੀ ਪਲੱਸ ਐੜਾ ਜਈਏ ਦਾ। ਤੋ ਹਾਹੇ ਸਿਹਾਰੀ ਜਿਹੜੀ ਜਈਏ ਤੋਂ ਸਿਹਾਰੀ ਬਣੀ, ਤੱਤੇ ਤੇ ਨਾਲ ਐੜਾ ਉੱਤੇ ਟਿੱਪੀ ਤੱਤਾ, ਇਸ ਤਰ੍ਹਾਂ ਉਚਾਰਨ ਹਿਤਯੰਤ ਮਾਇਆ। ਬੁਢੇਪਾ ਵੱਧਦਾ ਜਾਂਦਾ, ਪਰ ਨਾਲ ਦੀ ਨਾਲ ਮਨੁੱਖ ਦਾ ਜਿਹੜਾ ਹਿੱਤ, ਜਿਹੜਾ ਮੋਹ ਹੈ, ਉਹ ਮਾਇਆ ਨਾਲ ਹੀ ਵੱਧਦਾ ਜਾਂਦਾ। ਜਦ ਕਿ ਬੁਢੇਪਾ ਵਧਣ ਦੇ ਨਾਲ ਬੁਢੇਪੇ ਵੱਲ ਨੂੰ ਜਾਂਦਿਆਂ ਪਰਮਾਤਮਾ ਵੱਲ ਨੂੰ ਮਨ ਜਾਣਾ ਚਾਹੀਦਾ, ਪਰ ਇਹਦਾ ਮਨ ਮਾਇਆ ਵੱਲ ਜ਼ਿਆਦਾ ਵੱਧਦਾ ਹੈ। ਅੱਗੇ ਸ਼ਬਦ ਹੈ ਅਤਿਅੰਤ, ਐੜਾ ਤੱਤਾ, ਪੈਰ 'ਚ ਜਈਆ ਅੱਧਾ, ਉੱਪਰ ਟਿੱਪੀ ਤੱਤਾ। ਤੋ ਇਸ ਦਾ ਉਚਾਰਨ ਵੀ ਐੜਾ ਤੱਤੇ ਸਿਹਾਰੀ, ਜੋ ਜਈਏ ਤੋਂ ਸਿਹਾਰੀ ਪਲੱਸ ਐੜਾ ਬਣਨਾ, ਤੱਤੇ ਸਿਹਾਰੀ ਐੜੇ ਟਿੱਪੀ ਤੱਤਾ, ਇਹ ਟਿੱਪੀ ਨੇ ਐੜੇ ਤੇ ਚਲੇ ਜਾਣਾ। ਅਤਿਅੰਤ ਮਤਲਬ ਜਿਹਦਾ ਕੋਈ ਅੰਤ ਨਾ ਹੋਵੇ, ਬਹੁਤ ਜ਼ਿਆਦਾ। ਅਤਿਅੰਤ ਆਸਾ, ਪਦਾਰਥਾਂ ਦੀਆਂ ਆਸਾਂ ਬਹੁਤ, ਅੰਤ ਕੋਈ ਨਹੀਂ। ਪਰ ਆਥਿੱਤਿ, ਆ ਤੱਤੇ ਦੇ ਪੈਰ ਵਿੱਚ ਫਿਰ ਅੱਧਾ ਜਈਆ ਹੈ, ਇਹਨੇ ਵੀ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ, ਸਿਹਾਰੀ ਇਸ ਤੱਤੇ ਤੇ ਨਾਲ ਐੜਾ, ਜਿਵੇਂ ਐੜਾ ਥੱਥੇ ਸਿਹਾਰੀ, ਤੱਤੇ ਸਿਹਾਰੀ ਐੜਾ, ਅਥਿੱਤਿ। ਅਥਿੱਤਿ ਦਾ ਮਤਲਬ ਹੁੰਦਾ ਅਤਿਥੀ, ਪ੍ਰਾਹੁਣਾ। ਸਤਿਗੁਰੂ ਕਹਿੰਦੇ ਨੇ ਆਸਾਂ ਬਹੁਤ ਵੱਧ ਜਾਂਦੀਆਂ, ਪਰ ਸੰਸਾਰ ਤੇ ਮਨੁੱਖ ਹੁੰਦਾ ਪ੍ਰਾਹੁਣੇ ਦੀ ਤਰ੍ਹਾਂ। ਭਵਨੰ ਭਾਵ ਸੰਸਾਰ, ਘਰ, ਆਪਣੇ ਘਰ ਵਿੱਚ, ਇਸ ਸੰਸਾਰ ਵਿੱਚ ਪ੍ਰਾਹੁਣੇ ਦੀ ਤਰ੍ਹਾਂ ਮਨੁੱਖ ਹੁੰਦਾ, ਜਿਹਨੇ ਛੱਡ ਕੇ ਜਾਣਾ ਹੁੰਦਾ ਸਭ ਕੁਝ। ਗਨੰਤ ਸਵਾਸਾ, ਹੁਣ ਇਹ ਸਵਾਸਾ ਸੱਸੇ ਨੂੰ ਕੰਨਾ ਵੀ ਹੈਗਾ, ਪੈਰ ਵਿੱਚ ਵਾਵਾ ਵੀ ਹੈਗਾ, ਫਿਰ ਸੱਸੇ ਕੰਨਾ ਹੈ। ਇਹਦਾ ਉਚਾਰਨ ਕਈ ਵਾਵਾ ਲਾ ਕੇ ਸਵਾਸਾ ਕਰਦੇ ਨੇ, ਪਰ ਜੋ ਨਿਯਮ ਪੜ੍ਹਨ ਦਾ ਹੈ, ਇਸ ਵਾਵੇ ਨੇ ਜੋ ਵਾਵਾ ਹੈ, ਸੱਸੇ ਨੂੰ ਔਂਕੜ ਨਾਲ ਐੜਾ, ਇਸ ਤਰ੍ਹਾਂ ਉਚਾਰਨ ਹੋਣਾ ਹੈ। ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ, ਸੱਸੇ ਨੂੰ ਕੰਨਾ, ਸਵਾਸਾ ਭਾਵ ਸਾਹ, ਗਨੰਤ ਸਵਾਸਾ। ਅੱਗੇ ਭਿਆਨ, ਭੱਬੇ ਦੁਲਾਵਾਂ, ਇਹ ਜਿਹੜਾ ਜ਼ਈਆ ਹੈ ਇਹਨੇ ਐੜੇ ਵਿੱਚ ਬਦਲਣਾ ਇੱਥੇ, ਭੱਬੇ ਦੁਲਾਵਾਂ ਐੜੇ ਨੂੰ ਕੰਨਾ ਨੰਨਾ, ਇਸ ਤਰ੍ਹਾਂ ਉਚਾਰਨ ਭਿਆਨ, ਡਰਾਵਣਾ। ਧਰਮੰ ਤੋਂ ਭਾਵ ਹੈ ਧਰਮਰਾਜ। ਸਤਿਗੁਰੂ ਕਹਿੰਦੇ ਨੇ ਜਿਹੜਾ ਡਰਾਵਣਾ ਧਰਮਰਾਜ ਹੈ, ਰੋਜ਼ ਮਨੁੱਖ ਦੇ ਸਾਹ ਗਿਣਦਾ ਹੈ। ਪਤੰਤ ਮੋਹ ਕੂਪ ਦੁਰਲਭਯ ਦੇਹੰ, ਇੱਥੇ ਦੁਰਲੱਭ ਭੱਬੇ ਦੇ ਪੈਰ 'ਚ ਫਿਰ ਜ਼ਈਆ ਅੱਧਾ, ਇਹਨੇ ਵੀ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ। ਤੋ ਦੱਦੇ ਨੂੰ ਔਂਕੜ ਰਾਰਾ ਲੱਲਾ ਭੱਬੇ ਸਿਹਾਰੀ ਐੜਾ, ਦੁਰਲੱਭਯ। ਪਤੰਤ ਮੋਹ ਕੂਪ ਦੁਰਲਭਯ ਦੇਹੰ, ਇਹ ਦੁਰਲੱਭ ਸਰੀਰ, ਇਹ ਕੀਮਤੀ ਸਰੀਰ ਜਿਹੜਾ ਹੈ ਮੋਹ ਦੇ ਖੂਹ ਵਿੱਚ ਪਿਆ ਰਹਿੰਦਾ ਹੈ, ਭਾਵ ਮੋਹ ਵਿੱਚ ਮਨੁੱਖ ਫਸਿਆ ਰਹਿੰਦਾ ਹੈ। ਤਤ ਆਸਰਿਯੰ ਨਾਨਕ, ਤਤ ਤੋਂ ਭਾਵ ਉਸ ਦਾ, ਆਸਰਿਯੰ ਆਸਰਾ, ਜਿਹੜਾ ਆਸਰਿਯੰ ਸ਼ਬਦ ਹੈ ਐੜੇ ਨੂੰ ਕੰਨਾ ਸੱਸਾ ਰਾਰਾ ਪੈਰ ਵਿੱਚ ਹੈ, ਜ਼ਈਏ ਨੂੰ ਉੱਪਰ ਟਿੱਪੀ ਹੈ, ਤੋ ਜ਼ਈਏ ਨੇ ਫਿਰ ਸਿਹਾਰੀ ਪਲੱਸ ਐੜਾ, ਤੋ ਸਿਹਾਰੀ ਜਿਹੜਾ ਪੈਰ ਚ ਰਾਰਾ ਇਹਤੇ ਚਲੀ ਜਾਣੀ, ਜਿਵੇਂ ਐੜੇ ਨੂੰ ਕੰਨਾ ਸੱਸਾ ਰਾਰੇ ਸਿਹਾਰੀ ਐੜੇ ਦੇ ਉੱਪਰ ਟਿੱਪੀ ਆਸਰਿਯੰ, ਇਸ ਤਰ੍ਹਾਂ ਪਾਠ ਹੋਣਾ। ਆਸਰਾ ਸਹਾਰਾ, ਹੇ ਨਾਨਕ ਇਸ ਮੋਹ ਦੇ ਖੂਹ ਦੇ ਵਿੱਚ ਜਿਹੜਾ ਮਨੁੱਖ ਸਰੀਰ ਡਿੱਗਿਆ ਰਹਿੰਦਾ ਨਾ, ਉਹਦੇ ਵਾਸਤੇ, ਉਹਤੇ ਬਚਣ ਵਾਸਤੇ ਸਹਾਰਾ ਕਿਹਦਾ ਤੱਕਣਾ? ਪਰਮੇਸ਼ਰ ਦਾ, ਪਰਮਾਤਮਾ ਦਾ। ਉਹ ਕੌਣ ਹੈ? ਗੋਬਿੰਦ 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 ਗੋਪਾਲ ਕਿਰਪਾ। ਉਹ ਜਿਹੜਾ ਗੋਬਿੰਦ ਪਰਮਾਤਮਾ ਧਰਤੀ ਦਾ ਸਹਾਰਾ ਹੈ, ਜੋ ਧਰਤੀ ਨੂੰ ਪਾਲਣ ਵਾਲਾ ਗੋਪਾਲ ਹੈ, ਉਹਦੀ ਕਿਰਪਾ ਤੱਕ, ਭਾਵ ਉਹਦਾ ਸਹਾਰਾ ਤੱਕ, ਇਸ ਮੋਹ ਦੇ ਖੂਹ ਦੇ ਵਿੱਚ ਡਿੱਗਣ ਤੋਂ, ਇਸ ਜਾਲ ਤੋਂ ਬਚਣ ਵਾਸਤੇ ਪਰਮਾਤਮਾ ਦੇ ਨਾਮ ਦਾ ਸਹਾਰਾ ਤੱਕ। ਸੋ ਇਸ ਤਰ੍ਹਾਂ ਇਸ ਸ਼ਲੋਕ ਦੇ ਵਿੱਚ ਸਤਿਗੁਰ ਨੇ ਸਾਨੂੰ ਜੋ ਸਮਝਾਇਆ ਕਿ ਦੇਹੀ ਨਾਸ਼ਵਾਨ ਹੈ, ਬਲ ਰੋਜ਼ ਘਟਦਾ ਜਾਂਦਾ, ਬੁਢੇਪਾ ਵੱਧਦਾ ਹੈ, ਨਾਲ ਮਨੁੱਖ ਦੀਆਂ ਆਸਾਂ ਵੀ ਵੱਧਦੀਆਂ ਨੇ, ਆਸਾਂ ਬੇਅੰਤ ਹੁੰਦੀਆਂ। ਆਇਆ ਸੰਸਾਰ ਤੇ ਪ੍ਰਾਹੁਣੇ ਦੀ ਤਰ੍ਹਾਂ, ਜਿਵੇਂ ਪ੍ਰਾਹੁਣਾ ਬਹੁਤੇ ਦਿਨ ਨਹੀਂ ਰਹਿੰਦਾ, ਜ਼ਿਆਦਾ ਦਿਨ ਪ੍ਰਾਹੁਣਾ ਨਹੀਂ ਰਹਿੰਦਾ, ਪਰ ਨਾਲ ਦੀ ਨਾਲ ਉਹ ਧਰਮਰਾਜ ਜਿਹੜਾ ਸਾਡੇ ਸਾਹ ਗਿਣਦਾ ਪਿਆ, ਉਹ ਡਰਾਵਣਾ ਧਰਮਰਾਜ, ਉਹ ਸਾਡੇ ਸਾਹ ਗਿਣਦਾ ਪਿਆ। ਭਾਵ ਜਨਮ ਤੋਂ ਮੌਤ ਵੱਲ ਨੂੰ ਜਾਣਾ, ਮੌਤ ਜਿਹੜੀ ਹੈ ਸਾਡੇ ਸਵਾਸਾਂ ਦੀ ਗਿਣਤੀ ਕਰਦੀ ਪਈ। ਤੋ ਫਿਰ ਵੀ ਮਨੁੱਖ ਜਿਹੜਾ ਹੈ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੋਹ ਦੇ ਖੂਹ ਵਿੱਚ ਡਿੱਗਿਆ ਰਹਿੰਦਾ ਮਨੁੱਖੀ ਸਰੀਰ। ਹੇ ਨਾਨਕ, ਇੱਕ ਆਸਰਾ ਤੱਕ ਇਸ ਮੋਹ ਦੇ ਜਾਲ ਤੋਂ ਬਚਣ ਵਾਸਤੇ, ਉਹ ਹੈ ਗੋਬਿੰਦ ਔਰ ਗੋਪਾਲ ਪਰਮਾਤਮਾ ਪਰਮੇਸ਼ਰ, ਉਹਦਾ ਆਸਰਾ ਤੱਕ, ਭਾਵ ਗੁਰੂ ਵਾਲਾ ਬਣ ਕੇ ਰੱਬ ਚੇਤੇ ਕਰ। ਇਸ ਤਰ੍ਹਾਂ ਸਤਿਗੁਰ ਸਾਨੂੰ ਸਮਝਾਉਂਦੇ ਨੇ। ਆਸ ਕਰਦਾ ਇਹ ਕੀਤੀ ਹੋਈ ਵਿਚਾਰ ਆਪ ਜੀ ਨੂੰ ਚੰਗੀ ਲੱਗੇਗੀ। ਤੋ ਜੇ ਚੰਗੀ ਲੱਗੇ ਜਰੂਰ ਅੱਗੇ ਸ਼ੇਅਰ ਕਰਿਓ, ਸਾਂਝੀ ਕਰਿਓ, ਔਰ ਕੋਈ ਸੁਝਾਅ ਦੇਣਾ ਆਪ ਜੀ ਕਮੈਂਟ ਕਰਕੇ ਸੁਝਾਅ ਵੀ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।